ਅੱਜ ਆਪਾਂ ਬਣਾਵਾਂਗੇ ਜੀ ਮਿਕਸ ਸਬਜੀ ਬਹੁਤ ਸਿੰਪਲ ਤੇ ਆਸਾਨ ਤਰੀਕੇ ਦੇ ਨਾਲ। ਤੇ ਹੁਣ ਆ ਗਏ ਆ ਜੀ ਆਪਣੀ ਕਿਆਰੀਆਂ ਵਾਲੀ ਸਬਜ਼ੀ ਵੱਲ। ਤੇ ਹੁਣ ਤੁਸੀਂ ਵੇਖ ਸਕਦੇ ਹੋ ਸਬਜ਼ੀਆਂ ਜਿਹੜੀਆਂ ਲੱਗੀਆਂ ਹੋਈਆਂ। ਪਹਿਲਾਂ ਆਪਾਂ ਤੋੜਾਂਗੇ ਜੀ ਭਿੰਡੀਆਂ। ਭਿੰਡੀਆਂ ਤੋੜ ਕੇ ਆਪਾਂ ਉਸ ਤੋਂ ਬਾਅਦ ਜੋ ਵੀ ਸਬਜ਼ੀਆਂ ਮਿਲਣਗੀਆਂ ਉਹ ਤੋੜ ਲਵਾਂਗੇ। ਤੇ ਕਿਸੇ ਵੇਲੇ ਆਪਾਂ ਸਬਜ਼ੀਆਂ ਬਿਲਕੁਲ ਥੋੜ੍ਹੀਆਂ ਥੋੜ੍ਹੀਆਂ ਲੱਥਦੀਆਂ ਤੇ ਆਪਾਂ ਸੋਚਦੇ ਇਹਨਾਂ ਨੂੰ, ਇੰਨੀਆਂ ਸਬਜ਼ੀਆਂ ਨੂੰ ਕਿਸ ਤਰੀਕੇ ਨਾਲ ਬਣਾਈਏ। ਜਿਹੜੇ ਸਿੰਪਲ ਜਿਹੇ ਤਰੀਕੇ ਨਾਲ ਅੱਜ ਮੈਂ ਬਣਾਵਾਂਗੀ, ਤੁਸੀਂ ਇਸ ਤਰੀਕੇ ਨਾਲ ਜ਼ਰੂਰ ਬਣਾਇਓ। ਤੇ ਹੁਣ ਆਪਾਂ ਸ਼ਿਮਲਾ ਮਿਰਚਾਂ ਤੋੜ ਲਵਾਂਗੇ, ਇਹਦੇ ਨਾਲ ਸਬਜ਼ੀਆਂ ਜਿਹੜੀਆਂ ਤੁਹਾਡੀਆਂ ਬਹੁਤ ਸਵਾਦ ਬਣਨਗੀਆਂ। ਤੇ ਹੁਣ ਆਪਾਂ ਸ਼ਿਮਲਾ ਮਿਰਚਾਂ ਤੋੜਨ ਤੋਂ ਬਾਅਦ ਹਰੀਆਂ ਮਿਰਚਾਂ ਉਹ ਤੋੜਾਂਗੇ। ਤੇ ਹਰੀਆਂ ਮਿਰਚਾਂ ਜਿਹੜੀਆਂ ਆਪਣੀਆਂ ਲੱਗੀਆਂ ਹੋਈਆਂ ਸੀ, ਇਹਦੀ ਵੀਡੀਓ ਮੈਂ ਅਚਾਰ ਦੀ ਤੁਹਾਡੇ ਕੋਲ ਲੈ ਕੇ ਆਵਾਂਗੀ ਬਹੁਤ ਜਲਦੀ। ਤੇ ਹੁਣ ਆਪਾਂ ਜਿਹੜੀਆਂ ਜਿੰਨੀਆਂ ਕੁ ਆਪਾਂ ਫਰਾਈ ਕਰਨੀਆਂ, ਸਿਰਫ ਉਨੀਆਂ ਹੀ ਆਪਾਂ ਇੱਥੇ ਲੈਣੀਆਂ ਨੇ, ਤੇ ਕਿਉਂਕਿ ਇਹ ਬਹੁਤ ਜ਼ਿਆਦਾ ਸਵਾਦ ਲੱਗਦੀਆਂ ਨੇ ਵਿੱਚ ਜਦੋਂ ਫਰਾਈ ਕੀਤੀਆਂ ਹੁਣ ਇਹ ਵੀ ਬਹੁਤ ਸਵਾਦ ਲੱਗਦੀਆਂ ਨੇ। ਤੇ ਭਿੰਡੀਆਂ ਨੂੰ ਮੈਂ ਲੈ ਗਈਆਂ, ਹੁਣ ਸਾਰੀਆਂ ਸਬਜ਼ੀਆਂ ਤੋੜ ਲਈਆਂ ਆਪਾਂ ਤੇ ਇਹਨਾਂ ਨੂੰ ਨਾ ਆਪਾਂ ਧੋ ਲਿਆ ਸੀ। ਧੋਣ ਤੋਂ ਬਾਅਦ ਆਪਾਂ ਪੂੰਝ ਲਿਆ ਇੱਕ ਪੋਣੇ ਨਾਲ ਤੇ ਇਸ ਤਰੀਕੇ ਨਾਲ ਮੈਂ ਜਿਹੜੀ ਸਾਰੀਆਂ ਸਬਜ਼ੀਆਂ 'ਚ ਕੱਟ ਲਗਾ ਲਿਆ ਸੀ। ਹੁਣ ਮੈਂ ਲਿਆ ਜੀ 1.5 ਚਮਚਾ ਨਮਕ ਦਾ, ਤੁਸੀਂ ਆਪਣੇ ਹਿਸਾਬ ਦੇ ਨਾਲ ਲੈਣਾ, 1 ਚਮਚਾ ਧਨੀਆ ਪਾਊਡਰ, ਹਲਦੀ ਦਾ 1 ਚਮਚਾ, ਥੋੜ੍ਹੀ ਜਿਹੀ ਸੁੱਕੀ ਮੇਥੀ ਲਵਾਂਗੇ, ਥੋੜ੍ਹਾ ਜਿਹਾ ਚਾਟ ਮਸਾਲਾ ਤੇ ਦੇਗੀ ਮਿਰਚ, ਤੇ ਨਾਲ ਹੀ ਮੈਂ ਹਰੀਆਂ ਮਿਰਚਾਂ ਨੂੰ 1 ਚਮਚਾ ਪਾਇਆ ਸੀ ਕੱਦੂਕਸ ਕਰਕੇ। ਤੇ ਗਰਮ ਗਰਮ ਤੇਲ ਇਹਦੇ ਵਿੱਚ ਪਾ ਲਵਾਂਗੇ ਇਸ ਤਰੀਕੇ ਨਾਲ, ਨਾਲੇ ਤੇ ਆਪਣੇ ਜਿਹੜਾ ਸੁੱਕੇ ਮਸਾਲੇ ਥੋੜ੍ਹੇ ਜਿਹੇ ਡਰਾਈ ਜਿਹੇ ਹੋ ਜਾਂਦੇ ਨੇ। ਤੇ ਹੁਣ ਆਪਾਂ ਇਸ ਤਰੀਕੇ ਨਾਲ ਮਸਾਲਿਆਂ ਨੂੰ ਜਿਹੜਾ ਉਹ ਭਰ ਲਵਾਂਗੇ। ਜੇ ਤੁਸੀਂ ਇਹਦੀ ਜਗ੍ਹਾ ਕਰੇਲੇ ਵੀ ਲੈ ਸਕਦੇ ਹੋ, ਪਿਆਜ਼ ਵੀ ਲੈ ਸਕਦੇ ਹੋ। ਆਪਾਂ ਜੋ ਸਬਜ਼ੀਆਂ ਲਈਆਂ, ਇਹਨਾਂ ਸਾਰੀਆਂ ਦੇ ਵਿੱਚ ਮਸਾਲੇ ਨੂੰ ਭਰ ਲਿਆ ਸੀਗਾ। 2 ਤੋਂ 3 ਚਮਚੇ ਤੇਲ ਦੇ ਪਾ ਕੇ ਇਹਦੇ ਵਿੱਚ ਪਹਿਲਾਂ ਮੈਂ ਭਿੰਡੀਆਂ ਨੂੰ ਫਰਾਈ ਕਰਾਂਗੀ। 2-3 ਮਿੰਟ ਲੱਗਣਗੇ, ਆਪਣੀਆਂ ਭਿੰਡੀਆਂ ਤਾਜ਼ੀਆਂ ਤਾਜ਼ੀਆਂ ਨੇ ਤੇ ਫਰਾਈ ਬਹੁਤ ਜਲਦੀ ਹੋ ਜਾਣਗੀਆਂ। ਤੇ ਭਿੰਡੀਆਂ ਆਪਾਂ ਫਰਾਈ ਕਰਕੇ ਇੱਕ ਪਲੇਟ ਵਿੱਚ ਕੱਢ ਲਵਾਂਗੇ। ਉਸ ਤੋਂ ਬਾਅਦ ਮੈਂ ਸ਼ਿਮਲਾ ਮਿਰਚਾਂ ਤੇ ਬਤਾਊਂ ਤੇ ਹਰੀਆਂ ਮਿਰਚਾਂ ਭਰ ਕੇ ਰੱਖੀਆਂ ਸੀ, ਉਹਨਾਂ ਨੂੰ ਵੀ ਪਾ ਲਿਆ ਸੀ। ਇਸੇ ਤਰੀਕੇ ਨਾਲ ਮੈਂ ਸਾਰੀਆਂ ਸਬਜ਼ੀਆਂ ਜਿਹੜੀਆਂ ਫਰਾਈ ਕਰ ਲਈਆਂ ਸੀ। ਤੁਸੀਂ ਵੇਖ ਸਕਦੇ ਹੋ ਕਿੰਨੀਆਂ ਸਾਰੀਆਂ ਸਬਜ਼ੀਆਂ ਸਿਰਫ 2-3 ਚਮਚੇ ਤੇਲ ਦੇ ਨਾਲ ਤਿਆਰ ਹੋ ਕੇ ਹੋ ਚੁੱਕੀਆਂ ਨੇ। ਤੁਸੀਂ ਵੀ ਇਸ ਤਰੀਕੇ ਨਾਲ ਜਦੋਂ ਘਰ ਥੋੜ੍ਹੀਆਂ ਸਬਜ਼ੀਆਂ ਲੱਗਦੀਆਂ, ਇਸ ਤਰੀਕੇ ਨਾਲ ਬਣਾਇਓ।